ਜੋ ਆਰਮੀ ਭਰਾਵਾਂ ਨੇ ਸਾਡੇ ਦੇਖਿਆ ਇਸ ਪੰਨੇ ਨੇ ਜੋ ਕਹਾ ਵਧੀਆ ਗਿਆ ਕਿ ਨਾ ਜਾਓ ਜੋ ਕਿ ਮਹੌਲ ਖਰਾਬ ਚੱਲਣ ਡਿਆ ਉਹਦੀ ਵਜ੍ਹਾ ਕਰ ਨਾਲ ਉਹਨਾਂ ਨੇ ਸਾਰੇ ਨੂੰ ਵਾਪਸ ਮੋੜ ਦਿੱਤਾ ਵਾ ਕਿ ਅੱਗੇ ਨਾ ਜਾਏ ਆਪਾਂ ਇਸ ਕਰਕੇ ਉਹਨਾਂ ਦੀ ਗੱਲ ਮੰਨ ਕੇ ਆਪਾਂ ਸਾਰੇ ਵਾਪਸ ਆ ਗਏ ਆ ਲੜਾਈ ਦਾ ਮਹੌਲ ਚਾਪਣ ਡਿਆ ਇਸ ਕਰਕੇ ਜੋ ਵੀ ਕੀਤਾ ਆਰਮੀ ਵਾਲਿਆਂ ਨੇ ਵਧੀਆ ਕੀਤਾ ਵਾ ਜੈ ਹਿੰਦ ਸਾਰੇ ਮੇਰੇ ਨਾਲ ਤਾਂ ਕਿ ਨਹੀਂ ਰੱਖਾਂਗਾ ਕਿ ਤੁਹਾਨੂੰ ਲਾਈਕ ਤੁਹਾਨੂੰ ਅਸੀਂ ਆਏ ਆ ਫੋਟੋਗ੍ਰਾਫਰ ਤੇ ਕੀ ਕਹਿੰਦੇ ਕੀ ਹੈ ਭੱਜੋ ਉਹ ਕਹਿੰਦੇ ਪਰਮਿਸ਼ਨ ਨਹੀਂ ਹੈ ਵੀ ਬੜੀ ਜਿਆਦਾ ਬਾਹਰ ਤੇ ਬਾਹਰ ਦੇ ਵਿੱਚ ਅਪਲਾਈ ਕਰ ਸਕਦੇ ਹਾਂ ਬੜਾ ਪਰ ਚਾਲਤਨ ਬਾਅਦ ਇਸ ਕਰਕੇ ਲਗੋ ਮਮਾ ਹੋਰ ਠੀਕ ਹੋ ਜੂ ਸਵੇਰੇ ਵੀ ਜਦੋਂ ਤੁਪਕੁਰੇ ਹੋਵੋਗੇ ਉਦੋਂ ਵੀ ਮੰਦੇ ਵਿੱਚ ਹੋਏਗਾ ਸ਼ਾਇਦ ਉਹ ਤੋਂ ਹੈ ਸੀ ਪਰ ਨਹੀਂ ਦੇਖਿਆ ਵੀ ਚਲ ਠੀਕ ਹੈ ਕੋਈ ਸ਼ਾਇਦ ਸੰਗਤ ਦੇ ਦੇ ਕੋਈ ਗੁਰੂ ਦਾ ਦਾਰਾਸ਼ਾਦ ਗੁਰੂ ਦੇ ਵਾਸਤੇ ਕਿਸੇ ਕਰਕੇ ਆਏ ਤੇ ਨਹੀਂ ਪਰਮਿਸ਼ਨ ਮਿਲੀ ਉਹਨਾਂ ਨੂੰ ਉੱਪਰੋਂ ਕੰਰਮੇਸ਼ਨ ਮਿਲ ਜਾਂਦੀ ਫਿਰ ਜਾਂਦੇ ਵੇਟ ਕੀਤੀ ਸ਼ਾਇਦ ਤੁਸੀਂ ਗੱਲ ਵੇਟ ਤਾਂ ਇਹ ਤਾਂ ਕਰਦਾ ਘਰ ਮੋ ਗਿਆ ਹੋਇਆ ਹੈ ਸਾਰੇ ਆ ਜੀ ਸਾਰੇ ਵਾਪਸ ਮੋੜਦੇ ਜੀ ਕਿੰਨੇ ਕੁ ਸਰਦਾਲੂ ਸਨ ਸਰਦਾਲੂ 200 ਤੋਂ ਉੱਪਰ ਸੀ ਜੀ 235 ਸੀਗੇ ਜੀ ਹਾਂ ਜੀ ਭਾਈ ਕਿੰਨੇ ਕੁ ਸਰਦਾਲੂ ਸੀ ਹਾਂ ਜੀ ਕਿੰਨੇ ਕੁ ਲੋਕ ਸੀ ਅਸੀਂ 5 ਜਾਣੇ ਸੀਗੇ ਜੀ ਕੋ ਟੋਟਲ 235 40 ਬੰਦੇ ਸੀਗੇ ਜੀ ਹਾਂ ਜੀ ਕੀ ਕਿ ਹਾਂਜੀ ਕੀ ਕਿ ਕਹਿੰਦਾ ਗੇਟ ਨਹੀਂ ਖੋਲਿਆ ਪਾਕ ਪਾਕਿਸਤਾਨ ਤੋਂ ਨਹੀਂ ਗੇਟ ਖੁੱਲਿਆ ਨਹੀਂ ਹਾਂਜੀ ਆਪਣਾ ਨਾਮ ਦੱਸ ਦਿਓ ਹਰਪੀਰ ਕਾਵਾ ਅੱਛਾ ਤੁਸੀਂ ਗੱਲ ਕਰਨ ਲਈ ਗਏ ਸੀ ਕੀ ਕਹਿੰਦੇ ਕੀ ਆ ਗੇਟ ਤਾਂ ਬਸ ਉਸ ਤੋਂ ਆਰਡਰ ਨਹੀਂ ਆਇਆ ਨਾ ਹਾਂ ਦੱਸ ਹਾਂ ਬਸ ਆਈ ਮੰਨ ਦੇ ਵਿੱਚ ਤੇ ਮਿਲਾਂ ਮੰਨ ਦੇ ਵਿੱਚ ਠੀਕ ਹਾਂ ਠੀਕ ਇੱਕ ਮਲ ਮਲਾਲ ਤੇ ਰਿੰਦਾ ਦਾ ਗੁਰੂ ਦਾ ਗੁਰੂ ਤੋਂ ਗੱਲ ਹਾਂ ਵੀ ਚੱਲੇ ਸੀ ਹਾਂ ਇਹ ਤਾਂ ਹੈਗੇ ਵੀ ਘਰੋਂ ਵੀ ਕਰਨ ਮਨ ਤੋਰੇ ਸੀ ਕਿ ਵੀ ਦਰਸ਼ਨ ਕਰਕੇ ਆਈਏ ਹਨਾ ਹਾਂ ਪਰ ਨਹੀਂ ਠੀਕ ਕਹਿੰਦੇ ਕੀ ਭਾਜੀ ਸਭ ਤੋਂ ਪਹਿਲੇ ਤੇ ਬਾਰਤ ਮਾਤਾ ਦੀ ਜੈ ਜੋ ਆਰਮੀ ਭਰਾਵਾਂ ਨੇ ਸਾਡੇ ਦੇਖ ਕੇ ਸਪਈਆਂ ਨੇ ਜੋ ਕਿਹਾ ਵਧੀਆ ਗਿਆ ਕਿ ਨਾ ਜਾਓ ਜੋ ਕੀ ਮਹੌਲ ਖਰਾਬ ਚੱਲਣ ਡਿਆ ਉਹਦੀ ਵਜ੍ਹਾ ਕਰ ਨਾਲ ਉਹਨਾਂ ਨੇ ਸਾਰਿਆਂ ਨੂੰ ਵਾਪਸ ਮੋੜ ਦਿੱਤਾ ਵਾ ਕਿ ਅਕੇ ਨਾ ਜਾਏ ਆਪਾਂ ਇਸ ਕਰਕੇ ਉਹਨਾਂ ਦੀ ਗੱਲ ਮੰਨ ਕੇ ਆਪਾਂ ਸਾਰੇ ਵਾਪਸ ਆ ਗਏ ਆ ਲੜਾਈ ਦਾ ਮਹੌਲ ਚਾਪਣ ਡਿਆ ਇਸ ਕਰਕੇ ਜੋ ਵੀ ਕੀਤਾ ਆਰਮੀ ਵਾਲਿਆਂ ਨੇ ਵਧੀਆ ਕੀਤਾ ਵਾ ਜੈ ਹਾਂ ਸਰ ਜੀ ਇਹ ਕੋਈ ਨਾ ਸਕਦੇ ਹੁਣ ਹੀ ਰਸਮ ਹੈ ਕਿ ਤੂੰ ਆਏ ਕਿ ਤੂੰ ਸਾਡੇ ਚੰਨੇ ਦੇ ਅਸੀਂ ਆਏ ਆ ਫਟੇ ਦਾ ਖੋ ਤੇ ਕੀ ਕਹਿੰਦੇ ਕੀ ਹੈ ਭੱਜੋ ਉਹ ਕਹਿੰਦੇ ਪਰਮਿਸ਼ਨ ਨਹੀਂ ਹੈ ਅਭੀ ਬੜੀ ਜਗ੍ਹਾ ਰੱਖੋ ਤੇ ਬਾਹਰ ਦੇ ਵਿੱਚ ਅਪਲਾਈ ਕਰ ਸਕਦੇ ਹਾਂ ਬਾਹਰ ਜਦੋਂ 45 ਦਿਨ ਬਾਅਦ ਜਦੋਂ ਮਮਾ ਹੋਰ ਠੀਕ ਹੋਏਗਾ ਸਵੇਰੇ ਵੀ ਜਦੋਂ ਕਰੋ ਕਰੇ ਹੋਵੋਗੇ ਉਦੋਂ ਵੀ ਮੰਨ ਦੇ ਵਿੱਚ ਹੋਏਗਾ ਸ਼ਾਇਦ ਉਹ ਤੋਂ ਹੈ ਸੀ ਪਰ ਨਹੀਂ ਦੇਖਿਆ ਵੀ ਠੀਕ ਹੈ ਕੋਈ ਸ਼ਾਇਦ ਸੰਗਮ ਦੇ ਕੋਈ ਗੁਰੂ ਦਾ ਦਰਸ਼ਕ ਗੁਰੂ ਦੇ ਦਰਸ਼ਕ ਜਿ세 ਕਰਕੇ ਆਏ ਤੇ ਨਹੀਂ ਪਰਮਿਸ਼ਨ ਮਿਲੀ ਉਹਨਾਂ ਨੂੰ ਉੱਪਰੋਂ ਉੱਪਰੋਂ ਪਰਮਿਸ਼ਨ ਮਿਲ ਜਾਂਦੀ ਫਿਰ ਇੰਗਜ਼ਾਮ ਦੇ ਵੇਟ ਕੀਤੀ ਸ਼ਾਇਦ ਤੁਸੀਂ ਵੇਟ ਲਈ ਅੱਜ ਤਾਂ ਘਰ ਹੋਇਆ ਹੋਇਆ ਹੈ ਸਾਰੇ ਆ ਜੀ ਸਾਰੇ ਵਾਪਸ ਮੋੜਦੇ ਸਾਰੇ ਵਾਪਸ ਮੋੜਦੇ ਜੀ ਕਿੰਨੇ ਕਸ਼ਰ ਤੁਹਾਨੂੰ ਸਨ ਸਰਦਾਲੂ 200 ਤੋਂ ਉੱਪਰ ਸੀ ਜੀ 230 35 ਸੀਗੇ ਜੀ ਹਾਂ ਜੀ ਹਾਂ ਜੀ ਕਿੰਨੇ ਕਿਸਰ ਸੀ ਹਾਂ ਜੀ ਕਿੰਨੇ ਕਿ ਲੋਕ ਸੀ ਅਸੀਂ ਪੰਜ ਜਾਣੇ ਸੀਗੇ ਜੀ ਟੋਟਲ 235 40 ਬੰਦੇ ਸੀਗੇ ਜੀ ਹਾਂ ਜੀ ਹਾਂ ਜੀ ਹਾਂ ਜੀ ਕੀ ਕੀ ਹਾਂ ਜੀ ਕੀ ਕੀ ਹੋਰ ਤਾਂ ਗੇਟ ਨਹੀਂ ਖੁੱਲਿਆ ਪਾਕਿਸਤਾਨ ਤੋਂ ਗੇਟ ਖੁੱਲਿਆ ਨਹੀਂ ਹੈ ਹਾਂ ਜੀ ਆਪਣਾ ਨਾਮ ਦੱਸਦੇ ਹੋ ਹਰਪੀਰ ਕੌਰ ਅੱਛਾ ਤੁਸੀਂ ਗੱਲ ਕਰਨ ਲਈ ਗਏ ਸੀ ਕੀ ਕਹਿੰਦੇ ਕੀ ਹੈ ਗੇਟ ਤਾਂ ਬਸ ਉਹ ਤੋਂ ਆਰਡਰ ਨਹੀਂ ਆਇਆ ਨਾ ਹਾਂ ਦੱਸਾਂ ਬਸ ਆਈ ਮਨ ਦੇ ਵਿੱਚ ਤੇ ਮਨਾਲ ਮਨ ਦੇ ਵਿੱਚ ਠੀਕ ਹਾਂ ਠੀਕ ਇੱਕ ਮਨਾਲ ਤੇ ਰਿੰਦਾ ਦਾ ਗੁਰੂ ਦਾ ਗੁਰੂ ਤੋਂ ਦਰਤ ਹਾਂ ਵੀ ਚੱਲੇ ਸੀ ਹਾਂ ਇਹ ਤਾਂ ਹੈਗੇ ਵੀ ਘਰੋਂ ਵੀ ਕਰਨ ਮਨ ਤੁਰੇ ਸੀਗੇ ਵੀ ਦਰਸ਼ਨ ਕਰਕੇ ਆਈਏ ਹਨਾ ਹਾਂ ਪਰ ਨਹੀਂ ਕੀ ਕਹਿੰਦੇ ਕੀ ਭਾਜੀ ਸਭ ਤੋਂ ਪਹਿਲੇ ਤੇ ਬਾਰਤ ਮਾਤਾ ਦੀ ਜੈ ਹਾਂ ਜੋ ਆਰਮੀ ਭਰਾਵਾਂ ਨੇ ਸਾਡੇ ਦੇਖਿਆ ਇਸ ਪੰਨੇ ਨੇ ਜੋ ਕਿਹਾ ਵਧੀਆ ਗਿਆ ਕਿ ਨਾ ਜਾਓ ਜੋ ਕੀ ਮੋਲ ਖਰਾਬ ਚੱਲਣ ਡਿਆ ਉਹਦੀ ਵਜ੍ਹਾ ਕਰ ਨਾਲ ਉਹਨਾਂ ਨੇ ਸਾਰਿਆਂ ਨੂੰ ਵਾਪਸ ਮੋੜ ਦਿੱਤਾ ਵਾ ਕਿ ਅੱਗੇ ਨਾ ਜਾਏ ਆਪਾਂ ਇਸ ਕਰਕੇ ਉਹਨਾਂ ਦੀ ਗੱਲ ਮੰਨ ਕੇ ਆਪਾਂ ਸਾਰੇ ਵਾਪਸ ਆ ਗਏ ਆਂ ਕਿ ਲੜਾਈ ਦਾ ਮਹੌਲ ਚਾਪਣ ਦੇ ਇਸ ਕਰਕੇ ਜੋ ਵੀ ਕੀਤਾ ਆਰਮੀ ਵਾਲਿਆਂ ਨੇ ਵਧੀਆ ਕੀਤਾ ਵਾ ਜੈ ਹਾਂ ਸਰ ਇਹ ਮੇਰਾ ਨਾਮ ਤਾਂ ਕਿਹਦੀ ਰੱਖੇ ਮੇਰਾ ਕਿ ਤੂੰ ਆਈ ਕਿ ਤੂੰ ਸਾਡੇ ਅਸੀਂ ਆਏ ਆਂ ਫਟੇਰਾ ਟਾਕ ਤੇ ਕੀ ਕਹਿੰਦੇ ਕੀ ਆ ਭੱਜੋ ਉਹ ਕਹਿੰਦੇ ਪਰਮਿਸ਼ਨ ਨਹੀਂ ਹੈ ਵੀ ਸਰ ਤੇ ਬਾਹਰ ਦੇ ਵਿੱਚ ਅਪਲਾਈ ਕਰ ਸਕਦੇ ਆਂ ਨਾ ਬਾਹਰ ਤੋਂ 45 ਦਿਨ ਬਾਅਦ ਜਦੋਂ ਮਮਾ ਹੋਰ ਠੀਕ ਹੋਏ ਸੂਰੇ ਵੀ ਜਦੋਂ ਉੱਪਰ ਉੱਪਰੇ ਹੋਵੋਗੇ ਉਦੋਂ ਵੀ ਮਨ ਦੇ ਵਿੱਚ ਹੋਏਗਾ ਸ਼ਾਇਦ ਉਦੋਂ ਹੈ ਸੀ ਪਰ ਨਹੀਂ ਦੇਖਿਆ ਵੀ ਠੀਕ ਹੈ ਕੋਈ ਸ਼ਹਿਰ ਸੰਗਨ ਦੇ ਦੋ ਗੁਰੂ ਦਾ ਦਾਰਾ ਸ਼ਾਹ ਗੁਰੂ ਦੇ ਬਾਰੇ ਕਿਸੇ ਕਰਕੇ ਆਏ ਤੇ ਨਹੀਂ ਪਰਮਿਸ਼ਨ ਮਿਲੀ ਉਹਨਾਂ ਨੂੰ ਉੱਪਰੋਂ ਉੱਪਰੋਂ ਪਰਮਿਸ਼ਨ ਮਿਲ ਜਾਂਦੀ ਫਿਰ ਜਾਣ ਦੇ ਵੇਟ ਕੀਤੀ ਸ਼ਾਇਦ ਤੁਸੀਂ ਵੇਟ ਤਾਂ ਹੀ ਅੱਜ ਕਰਤਾ ਗਲ ਮੋ ਗਿਆ ਹੋਇਆ ਹੈ ਇੰਨੇ ਕਿਸ਼ਰ ਸਰਦਾਲੂ ਸਰਦਾਲੂ 200 ਤੋਂ ਉੱਪਰ ਸੀ ਜੀ 235 ਸੀਗੇ ਜੀ ਹਾਂਜੀ ਕਿੰਨੇ ਕਿਸ਼ਰ ਸੀ ਹਾਂਜੀ ਕਿੰਨੇ ਕਿ ਲੋਕ ਸੀ ਅਸੀਂ 5 ਜਾਣੇ ਸੀਗੇ ਜੀ ਟੋਟਲ 235 40 ਬੰਦੇ ਸੀਗੇ ਜੀ ਹਾਂਜੀ ਹਾਂਜੀ ਕੀ ਕਿਹਾ ਹਾਂਜੀ ਕੀ ਕਹਿ ਕੇ ਮੋਰਤ ਗੇਟ ਨਹੀਂ ਖੋਲਿਆ ਪਾਕ ਉੱਧਰ ਪਾਕਿਸਤਾਨ ਤੋਂ ਨਹੀਂ ਗੇਟ ਖੁੱਲਿਆ ਨਹੀਂ ਹੈ ਹਾਂਜੀ ਆਪਣਾ ਨਾਮ ਦੱਸਿਓ ਹਰਪੀਰ ਕਾਵਾ ਅੱਛਾ ਤੁਸੀਂ ਦਰਸ਼ਨ ਲਈ ਗਏ ਸੀ ਕੀ ਕਹਿੰਦੇ ਕੀ ਆਗੇ ਬਸ ਉਥੋਂ ਆਰਡਰ ਨਹੀਂ ਆਇਆ ਨਾ ਹਾਂ ਬਸ ਹਾਂ ਬਸ ਆਈ ਮਨ ਦੇ ਵਿੱਚ ਤੇ ਮਨਾਲ ਮਨ ਦੇ ਵਿੱਚ ਠੀਕ ਹਾਂ ਠੀਕ ਇੱਕ ਮਨਾਲ ਤੇ ਰਿੰਦੜਾ ਗੁਰੂ ਦਾ ਗੁਰੂ ਦਾ ਦਰਸ਼ਨ ਹਾਂ ਵੀ ਚੱਲੇ ਸੀ ਹਾਂ ਇਹ ਤਾਂ ਹੈਗੇ ਵੀ ਘਰੋਂ ਵੀ ਕਰਨ ਮਨ ਤੁਰੇ ਸੀਗੇ ਵੀ ਦਰਸ਼ਨ ਕਰਕੇ ਆਈਏ ਹੈਨਾ ਹਾਂ ਪਰ ਨਹੀਂ ਕੀ ਕਹਿੰਦੇ ਕੀ ਭਾਜੀ ਸਭ ਤੋਂ ਪਹਿਲੇ ਤੇ ਬਾਰਤ ਮਾਤਾ ਦੀ ਜੈ ਜੋ ਆਰਮੀ ਭਰਾਵਾਂ ਨੇ ਸਾਡੇ ਦੇਖ ਕੇ ਸਪਈਆਂ ਨੇ ਜੋ ਕਿਹਾ ਵਧੀਆ ਗਿਆ ਕਿ ਨਾ ਜਾਓ ਜੋ ਕੀ ਮਹੌਲ ਖਰਾਬ ਚੱਲਣ ਡਿਆ ਉਹਦੀ ਵਜ੍ਹਾ ਕਰਨ ਉਹਨਾਂ ਨੇ ਸਾਰੇ ਨੂੰ ਵਾਪਸ ਮੋੜ ਦਿੱਤਾ ਵਾ ਕਿ ਅਕੇ ਨਾ ਜਾਏ ਆਪਾਂ ਇਸ ਕਰਕੇ ਉਹਨਾਂ ਦੀ ਗੱਲ ਮੰਨ ਕੇ ਆਪਾਂ ਸਾਰੇ ਵਾਪਸ ਆ ਗਏ ਆ ਲੜਾਈ ਦਾ ਮਹੌਲ ਜਾਪਣ ਡਿਆ ਇਸ ਕਰਕੇ ਜੋ ਵੀ ਕੀਤਾ ਆਰਮੀ ਵਾਲਿਆਂ ਨੇ ਵਧੀਆ ਕੀਤਾ ਵਾ ਜੈ ਹਿੰਦ ਸਾਰੇ ਮੇਰੇ ਨਾਲ ਤਾਂ ਕਿ ਵੀਰਾ ਸਿੰਘ ਕਿ ਤੂੰ ਆਇ ਕਿ ਤੂੰ ਸਾਡੇ ਕੋਲ ਅਸੀਂ ਆਏ ਆ ਫਤਿਹ ਦਾ ਫੋਟੋ ਇਹ ਕਹਿੰਦੇ ਕੀ ਆ ਭਜਨ ਉਹ ਕਹਿੰਦੇ ਪਰਮਿਸ਼ਨ ਨਹੀਂ ਹੈ ਵੀ ਬਾਹਰ ਤੇ ਬਾਹਰ ਦੇ ਵਿੱਚ ਅਪਲਾਈ ਕਰ ਸਕਦੇ ਮੈਂ ਬਾਹਰ ਜਦੋਂ ਪੰਚਾਇਤ ਨਾਲ ਚਲਦਾ ਤੇ ਉਹ ਮਮਾ ਹੋਰ ਠੀਕ ਹੋ ਜੂ। ਜੇ ਸਵੇਰੇ ਵੀ ਜਦੋਂ ਕੋਰੇ ਕੋਰੇ ਹੋਵੋਗੇ ਉਦੋਂ ਵੀ ਮੰਦੇ ਵਿੱਚ ਹੋਏਗਾ ਸ਼ਾਇਦ। ਉਹ ਤਾਂ ਹੈ ਸੀ ਪਰ ਨਹੀਂ ਦੇਖਿਆ ਵੀ ਚਲ ਠੀਕ ਹੈ ਕੋਈ ਸ਼ਾਇਦ ਸੰਗਨ ਦੇ ਦੇ। ਕੋਈ ਗੁਰੂ ਦਾ ਦਾਰਾ ਸ਼ਾਇਦ ਗੁਰੂ ਦੇ ਵਾਸਤੇ ਜਿਵੇਂ ਕਰਕੇ ਆਏ। ਤੇ ਨਹੀਂ ਪਰਮਿਸ਼ਨ ਮਿਲੀ ਉਹਨਾਂ ਨੂੰ ਉੱਪਰੋਂ ਕਨਫਰਮੇਸ਼ਨ ਮਿਲ ਜਾਂਦੀ ਫਿਰ ਜਾਣ ਦੇ ਡੇਟ ਕੀਤੀ ਸ਼ਾਇਦ ਤੁਸੀਂ ਡੇਟ ਤਾਂ ਹੀ ਨਾ ਕਰਤਾ ਘਰ ਮੋ ਗਿਆ ਹੋਇਆ ਹੈ ਸਾਰੇ ਆ ਜੀ ਸਾਰੇ ਵਾਪਸ ਮੁੜਦੇ ਸਾਰੇ ਵਾਪਸ ਮੁੜਦੇ ਜੀ ਕਿੰਨੇ ਕੁ ਸ਼ਰਦਾਲੂ ਸਨ ਸਰਦਾਲੂ 200 ਤੋਂ ਉੱਪਰ ਸੀ ਜੀ 230 35 ਸੀਗੇ ਜੀ ਹਾਂ ਜੀ ਕਿੰਨੇ ਕੁ ਸ਼ਰਦਾਲੂ ਹਾਂ ਜੀ ਕਿੰਨੇ ਕੁ ਲੋਕ ਸੀ ਅਸੀਂ 5 ਜਾਣੇ ਸੀਗੇ ਜੀ ਟੋਟਲ 235 40 ਬੰਦੇ ਸੀਗੇ ਜੀ ਹਾਂ ਜੀ ਕੀ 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 ਮਨ ਤੋਰੇ ਸੀਗੇ ਵੀ ਦਰਸ਼ਨ ਕਰਕੇ ਆਈਏ ਹਨਾ ਹਾਂ ਪਰ ਨਹੀਂ ਕੀ ਕਹਿੰਦੇ ਕੀ ਭਾਜੀ ਸਭ ਤੋਂ ਪਹਿਲੇ ਤੇ ਬਾਰਤ ਮਾਤਾ ਦੀ ਜੈ ਜੋ ਆਰਮੀ ਭਰਾਵਾਂ ਨੇ ਸਾਡੇ ਦੇਖਿਆ ਇਸ ਪਈਆਂ ਨੇ ਜੋ ਕਿਹਾ ਵਧੀਆ ਗਿਆ ਕਿ ਨਾ ਜਾਓ ਜੋ ਕੀ ਮਹੌਲ ਖਰਾਬ ਚੱਲਣ ਡਿਆ ਉਹਦੀ ਵਜ੍ਹਾ ਕਰ ਨਾਲ ਉਹਨਾਂ ਨੇ ਸਾਰਿਆਂ ਨੂੰ ਵਾਪਸ ਮੋੜ ਦਿੱਤਾ ਵਾ ਕਿ ਅੱਗੇ ਨਾ ਜਾਏ ਆਪਾਂ ਇਸ ਕਰਕੇ ਉਹਨਾਂ ਦੀ ਗੱਲ ਮੰਨ ਕੇ ਆਪਾਂ ਸਾਰੇ ਵਾਪਸ ਆ ਗਏ ਆ ਲੜਾਈ ਦਾ ਮਹੌਲ ਜਾਪਣ ਡਿਆ ਇਸ ਕਰਕੇ ਜੋ ਵੀ ਕੀਤਾ ਆਰਮੀ ਵਾਲਿਆਂ ਨੇ ਵਧੀਆ ਕੀਤਾ ਵਾ ਜੈ ਹਾਂ ਸਾਰੇ ਮੇਰਾ ਨਾਮ ਤਾਂ ਕਿ ਮੀਰਾ ਸਿੰਘ ਹੈ ਕਿ ਤੂੰ ਆਇਆ ਕਿ ਤੂੰ ਅਸੀਂ ਆਇਆ ਫਟੇਰਾ ਟੌਪ ਤੇ ਕੀ ਕਹਿੰਦੇ ਕੀ ਹੈ ਬੰਦੇ ਉਹ ਕਹਿੰਦੇ ਪਰਮਿਸ਼ਨ ਨਹੀਂ ਹੈ ਵੀ ਬੜੀ ਜਗ੍ਹਾ ਰੱਖੋ ਤੇ ਬਾਅਦ ਵਿੱਚ ਅਪਲਾਈ ਕਰ ਸਕਦੇ ਹਾਂ ਨਾ ਬਾਅਦ ਜਦੋਂ ਪੰਚਾਇਤ ਨਾਲ ਸਪੱਸ਼ਟ ਹੋ ਜਾਵੇ ਤੇ ਉਹ ਮਾਮਲਾ ਔਰ ਠੀਕ ਹੋ ਜਾਵੇ ਤੇ ਸਵੇਰੇ ਵੀ ਜਦੋਂ ਕਰੋ-ਕਰੇ ਹੋਵੋਗੇ ਉਦੋਂ ਵੀ ਮੰਨਦੇ ਵਿੱਚ ਹੋਏਗਾ ਸ਼ਾਇਦ ਉਹ ਤਾਂ ਹੈ ਸੀ ਪਰ ਨਹੀਂ ਦੇਖਿਆ ਵੀ ਠੀਕ ਹੈ ਕੋਈ ਸ਼ਾਇਦ ਸੰਗਤ ਦੇ ਕੋਈ ਗੁਰੂ ਦਾ ਦਾਰਾ ਸ਼ਾਹ ਗੁਰੂ ਦੇ ਦਰ ਤੇ ਜਿਸੇ ਕਰਕੇ ਆਏ ਤੇ ਨਹੀਂ ਪਰਮਿਸ਼ਨ ਮਿਲੀ ਉਹਨਾਂ ਨੂੰ ਉੱਪਰੋਂ ਉੱਪਰੋਂ ਪਰਮਿਸ਼ਨ ਮਿਲ ਜਾਂਦੀ ਫਿਰ ਜਾਣਦੇ ਵੇਟ ਕੀਤੀ ਸ਼ਾਇਦ ਤੁਸੀਂ ਵੇਟ ਤਾਂ ਹੀ ਮਤਾਂ ਕਰਤਾ ਘਰ ਮੋ ਗਿਆ ਹੋਇਆ ਹੈ ਸਾਰੇ ਆ ਜੀ ਪਰ ਫਿਰ ਵਾਪਸ ਮੋੜਦੇ ਸਾਰੇ ਵਾਪਸ ਮੋੜਦੇ ਜੀ ਕਿੰਨੇ ਕਸ਼ਰ ਤੁਹਾਨੂੰ ਸਨ ਸਰਦਾਲੂ 200 ਤੋਂ ਉੱਪਰ ਸੀ ਜੀ 230 35 ਸੀਗੇ ਜੀ ਹਾਂ ਜੀ ਹਾਂ ਜੀ ਕਿੰਨੇ ਕੁ ਲੋਕ ਸੀ ਸੀ ਅਸੀਂ 5 ਜਾਣੇ ਸੀਗੇ ਜੀ ਟੋਟਲ 235 40 ਬੰਦੇ ਸੀਗੇ ਜੀ ਹਾਂ ਜੀ ਹਾਂ ਜੀ ਹਾਂ ਜੀ ਕੀ ਕਹਿੰਦੇ ਹਾਂ ਜੀ ਕੀ ਕਹ ਕੇ ਵੋਟ ਤਾਂ ਨਹੀਂ ਲੋਕ ਗੇਟ ਨਹੀਂ ਖੁੱਲਿਆ ਪਾਕ ਪਾਕਿਸਤਾਨ ਤੋਂ ਨਹੀਂ ਗੇਟ ਖੁੱਲਿਆ ਨਹੀਂ ਹਾਂ ਜੀ ਆਪਣਾ ਨਾਮ ਦੱਸਦੇ ਹੋ ਹਰਪੀਰ ਕਾਵਾ ਅੱਛਾ ਤੁਸੀਂ ਗੱਲ ਕਰਨ ਲਈ ਗਏ ਸੀ ਕੀ ਕਹਿੰਦੇ ਕੀ ਆ ਗੇਟ ਤਾਂ ਬਸ ਉਹ ਤੋਂ ਆਰਡਰ ਨਹੀਂ ਆਇਆ ਨਾ ਹਾਂ ਦੱਸ ਹਾਂ ਬਸ ਆਈ ਮਨ ਦੇ ਵਿੱਚ ਤੇ ਮਨਾਲ ਮਨ ਦੇ ਵਿੱਚ ਠੀਕ ਹਾਂ ਠੀਕ ਇੱਕ ਮਨਾਲ ਤੇ ਰਿੰਦੜਾ ਗੁਰੂ ਦਾ ਗੁਰੂ ਦਾ ਦਰ ਤੇ ਹਾਂ ਵੀ ਚੱਲੇ ਸੀ ਹਾਂ ਇਹ ਤਾਂ ਹੈਗੇ ਵੀ ਘਰੋਂ ਵੀ ਕਰਨ ਮਨ ਤੁਰੇ ਸੀਗੇ ਵੀ ਦਰਸ਼ਨ ਕਰਕੇ ਆਈਏ ਹਨਾ ਹਾਂ ਪਰ ਨਹੀਂ ਕੀ ਕਹਿੰਦੇ ਕੀ ਭਾਜੀ ਸਭ ਤੋਂ ਪਹਿਲੇ ਤੇ ਬਾਰਤ ਮਾਤਾ ਦੀ ਜੈ ਹਾਂ ਜੋ ਆਰਮੀ ਭਰਾਵਾਂ ਨੇ ਸਾਡੇ ਦੇਖਿਆ ਸਪਈਆਂ ਨੇ ਜੋ ਕਿਹਾ ਵਧੀਆ ਗਿਆ ਕਿ ਨਾ ਜਾਓ ਜੋ ਕੀ ਮਹੌਲ ਖਰਾਬ ਚੱਲਣ ਡਿਆ ਉਹਦੀ ਵਜ੍ਹਾ ਕਰਨ ਉਹਨਾਂ ਨੇ ਸਾਰਿਆਂ ਨੂੰ ਵਾਪਸ ਮੋੜ ਦਿੱਤਾ ਵਾ ਕਿ ਅੱਗੇ ਨਾ ਜਾਏ ਆਪਾਂ ਆਇਆ ਕਿ ਉਹਨਾਂ ਦੀ ਗੱਲ ਮੰਨ ਕੇ ਆਪਾਂ ਸਾਰੇ ਵਾਪਸ ਆ ਗਏ ਆ ਲੜਾਈ ਦਾ ਮਹੌਲ ਝਾਪਣ ਦੇ ਇਸ ਕਰਕੇ ਜੋ ਵੀ ਕੀਤਾ ਆਰਮੀ ਵਾਲਿਆਂ ਨੇ ਵਧੀਆ ਕੀਤਾ ਵਾ ਜੈ ਹਾਂ ਸਰ ਇਹ ਮੇਰਾ ਨਾਮ ਤਾਂ ਕਿਰਿਰਾ ਸਿੰਘ ਹੈ ਕਿ ਤੂੰ ਆਈ ਕਿ ਤੂੰ ਸਾਡੇ ਸੰਗ ਤੇ ਅਸੀਂ ਆਏ ਆ ਫਟੇਰਾ ਟਾਕ ਤੇ ਕੀ ਕਹਿੰਦੇ ਕੀ ਆ ਬੱਜੂ ਉਹ ਕਹਿੰਦੇ ਪਰਮਿਸ਼ਨ ਨਹੀਂ ਹੈ ਅਭੀ ਬੜੀ ਜਰਬਾਤ ਤੇ ਬਾਅਦ ਵਿੱਚ ਅਪਲਾਈ ਕਰ ਸਕਦੇ ਹਾਂ ਬਾਅਦ ਚੋਂ ਪੰਚਾਇਤ ਸੰਬੋਧ ਰਮੋਮਾ 올 ਠੀਕ ਹੋ ਜਾਏ ਕਿ ਜੇਰੇ ਵੀ ਜਦੋਂ ਕਰੋ ਪਰੇ ਹੋਵੋਗੇ ਉਦੋਂ ਵੀ ਮਨ ਦੇ ਵਿੱਚ ਹੋਏਗਾ ਸ਼ਾਇਦ ਉਹ ਤਾਂ ਹੈ ਸੀ ਪਰ ਨਹੀਂ ਦੇਖਿਆ ਵੀ ਚਲ ਠੀਕ ਹੈ ਕੋਈ ਸ਼ਾਇਦ ਸੰਗਣ ਦੇ ਦੇ ਉਹਦੀ ਗੁਰੂ ਦਾ ਗਾਰਾ ਸ਼ਾਇਦ ਗੁਰੂ ਦੇ ਬਾਰੇ ਜਿਸੇ ਕਰਕੇ ਆਏ ਤੇ ਨਹੀਂ ਪਰਮਿਸ਼ਨ ਮਿਲੀ ਉਹਨਾਂ ਨੂੰ ਉੱਪਰੋਂ ਉੱਪਰੋਂ ਪਰਮਿਸ਼ਨ ਮਿਲ ਜਾਂਦੀ ਫਿਰ ਜਾਣ ਦੇ ਡੇਟ ਕੀਤੀ ਸ਼ਾਇਦ ਤੁਸੀਂ ਕਰ ਡੇਟ ਨਹੀਂ ਅੱਜ ਕਰਤਾ ਕਰ ਇੰਨੇ ਕਿਸ਼ਰਦਾਂ ਨੂੰ ਸਨ ਸਰਦਾਲੂ 200 ਤੋਂ ਉੱਪਰ ਸੀ 230 35 ਸੀਗੇ ਜੀ ਹਾਂਜੀ ਕਿੰਨੇ ਕਿਸ਼ਰਦਾਂ ਹਾਂਜੀ ਕਿੰਨੇ ਕਿ ਲੋਕ ਸੀ ਅਸੀਂ 5 ਜਾਣੇ ਸੀਗੇ ਜੀ ਟੋਟਲ 235 40 ਬੰਦੇ ਸੀਗੇ ਜੀ ਹਾਂਜੀ ਹਾਂਜੀ ਤੇ ਕੀ ਕਿਹਾ ਹਾਂਜੀ ਕੀ ਕਹਿ ਕੇ ਵੋਟਾਂ